ਵੀਰ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਵਤਾਰ ਸਿੱਧੂ ਤੇ ਚੈਨਲ Sidhu Ajitwal wala। ਵੀਰਾ, ਪੱਥਰ ਖੜ੍ਹਾ ਦੀਂਹਦਾ ਨਾ, ਇਹ ਜਿਹੜੇ ਬੰਦੇ ਤਾਂ ਪੁਰਾਣੇ ਆ ਉਹਨਾਂ ਨੂੰ ਤਾਂ ਪਤਾ ਹੋਊ ਵੀ ਪੱਥਰ ਇਹ ਕਾਸ ਤੋਂ ਲਿਆ ਜਾਂਦਾ ਵਾ। ਜਿਹੜੇ ਨਵੇਂ ਮੁੰਡੇ ਆ ਸ਼ਾਇਦ ਉਹਨਾਂ ਨੂੰ ਨਹੀਂ ਪਤਾ ਜਾਂ ਪਤਾ ਵੀ ਹੋ ਸਕਦਾ ਵਾ। ਇਹ ਜਿਹੜਾ ਪੱਥਰ ਆ ਕਈਆਂ ਦੇ ਲਈ ਹੁੰਦਾ ਵਾ ਵੀ ਖਣੀ ਨਿਸ਼ਾਨੀ ਲਾਈ ਆ, ਇਹ ਨਿਸ਼ਾਨੀ ਨਹੀਂ ਵੀਰ। ਇਹ ਨਾ ਅਸਲ ਵਿੱਚ ਜਦੋਂ ਹੱਦਬੰਦੀਆਂ ਹੋਈਆਂ ਵਾ, ਇਹ ਪੱਥਰ ਤੋਂ ਜਿਵੇਂ 5 ਕਿੱਲਿਆਂ ਦੀ ਲਾਮ ਤੇ ਗਾਂਹ ਪੱਥਰ ਆ ਜਾਊਗਾ। ਆਹ ਪੱਥਰ ਤੋਂ 5 ਕਿੱਲਿਆਂ ਦੀ ਇੱਧਰ, 5 ਕਿੱਲਿਆਂ ਇੱਧਰ, 5 ਕਿੱਲੇ ਪਿੱਛੇ ਤੇ 5 ਕਿੱਲੇ ਇੱਧਰ ਆ ਜਾਊਗਾ। ਬਾਕੀ ਜਿਹੜਾ ਪੱਥਰ ਲੱਗਾ, ਇਹ ਨਹੀਂਗਾ ਵੀ ਗਾਂਹ ਵਾਲਾ 5 ਕਿੱਲੇ ਵਾਲਾ ਪੱਥਰ ਇਹਦੀ ਸੇਧ ਨਾਲ ਹੀ ਆਊਗਾ। ਉਹ ਐਂ ਵੀ ਆ ਸਕਦਾ ਇੱਧਰ ਨੂੰ, ਐਂ ਵੀ ਆ ਸਕਦਾ ਇੱਧਰ ਨੂੰ। ਇਹ ਪੱਥਰ ਦਾ ਅਸਲ ਵਿੱਚ ਮਤਲਬ ਕੀ ਹੁੰਦਾ ਵਾ, ਜਦੋਂ ਆਪਾਂ ਪੈਲੀ ਮਿਣਦੇ ਆ, ਇਹ ਪੱਥਰ ਤੋਂ ਮਿਣੀ ਜਾਣੀ ਹੁੰਦੀ ਆ। ਇਹ ਪੱਥਰ ਤੋਂ ਸਹੀ ਪੈਲੀ ਆਉਣੀ ਆ, ਕਿਉਂਕਿ ਅੱਗੇ ਜਿਵੇਂ ਆਹ ਹੱਦਬੰਦੀਆਂ ਹੋਈਆਂ ਸੀ, ਆਹ ਮੇਰੀ ਪੈਲੀ ਹੱਦ ਤੇ ਆ, ਕਿਉਂਕਿ ਜਿਹੜੀ ਹੱਦ ਆ ਇਹ ਸਿੱਧੀ ਨਹੀਂ ਆਉਂਦੀ ਹੁੰਦੀ ਗੀ। ਇਹ ਜਿਵੇਂ ਅੱਗੇ ਬਜ਼ੁਰਗਾਂ ਨੇ ਹੱਦਾਂ ਕੱਢੀਆਂ, ਉਦੋਂ ਘੋੜਿਆਂ ਤੇ ਬੰਦੇ ਨੂੰ ਬਹਾ ਦਿੰਦੇ ਸੀਗੇ ਤੇ ਮੁੜ ਕੇ ਜਿੱਧਰ ਦੀ ਘੋੜਾ ਤੁਰਿਆ ਜਾਂਦਾ, ਜਿਵੇਂ ਉਵੇਂ ਹੱਦ ਆ ਜਿਹੜੀ ਵੱਟ, ਉਹ ਬਲ ਬਲਿੰਗੇ ਜੇ ਖਾਮੀ ਉਵੇਂ ਤੁਰੀ ਜਾਂਦੀ ਸੀਗੀ। ਤੇ ਪੱਥਰ ਤੋਂ ਜਾਣੀ ਕਿ ਪੱਥਰ ਆ, ਕਈ ਵਾਰੀ ਅਸੀਂ ਪੈਲੀ ਵਾਹੁੰਦੇ ਆ, ਹਲ ਵੱਜ ਗਏ ਜਾਂ ਕੁਛ ਵੱਜ ਗਿਆ, ਪੱਟਿਆ ਜਾਂਦਾ ਵਾ। ਇਹਨੂੰ ਪੱਟਿਆ ਨਹੀਂ, ਇਹਦੇ ਲਈ ਨਾ ਵੀਰ, ਜਿਵੇਂ ਮੇਰੀ ਵੱਟ ਤੇ ਖੜ੍ਹਾ, ਮੈਨੂੰ ਹੀ ਨਹੀਂ, ਇਹ ਸਾਰੇ ਬੰਦਿਆਂ ਨੂੰ ਫਾਇਦਾ ਵਾ ਇਹਦਾ। ਉਹ ਫਾਇਦਾ ਕਿਵੇਂ ਆ? ਕਿਉਂਕਿ ਇਹ ਕਦੇ ਵੀ ਪੱਥਰ ਜਿੱਥੋਂ ਪੱਟਿਆ ਗਿਆ ਉੱਥੇ ਹੀ ਗੱਡਣਾ ਚਾਹੀਦਾ ਵਾ। ਇਹਨੂੰ ਫੁੱਟ ਜਾਂ ਅੱਧਾ ਫੁੱਟ ਇੱਧਰ ਨਹੀਂ, ਉੱਥੇ ਹੀ ਗੱਡ ਦੇਵੇ। ਕਿਉਂਕਿ ਜੇ ਮੰਨ ਲਾ ਹੁਣ ਆਹ ਪੱਥਰ ਮੇਰੀ ਵੱਟ ਤੇ ਗੱਡਿਆ ਨਾ, ਤੇ ਮੈਂ ਕਹਾਂ ਇਹਨੂੰ ਅੱਧੀ ਕਰਮ ਮੈਂ ਇੱਧਰ ਕਰਦਾ ਜੀ, ਵੱਟ ਰਾਤੋਂ ਰਾਤ ਮੈਂ ਪਾ ਦੂੰਗਾ। ਤੇ ਭਲਕੇ ਜਿਵੇਂ ਇਹ ਬੰਦੇ ਨੂੰ ਹੋ ਗਿਆ ਵੀ ਮੇਰੀ ਪੈਲੀ ਘੱਟ ਨੇ, ਮਿਣਤੀ ਕਰਾਈ, ਤੇ ਉਹ ਪੱਥਰ ਇੱਥੇ ਅੱਧੀ ਕਰਮ ਹੋਊਗਾ, ਉਹ ਗਾਂਹ ਬੰਟੀ ਨੇ ਮੇਰੀ ਅੰਦਰ ਵੜਿਆ ਆਉਣਾ ਅੱਧੀ ਕਰਮ। ਉਹ ਗਾਂਹ ਸੂਮਲਾਂ ਦੀ ਪੈਲੀ ਹੈਗੀ, ਉਹਨੇ ਗਾਂਹ ਵੜਿਆ ਆਉਣਾ ਅੱਧੀ ਕਰਮ ਮੇਰੇ 'ਚ, ਕਿਉਂਕਿ ਪੱਥਰ ਤੋਂ ਮਿਣਤੀ ਜਦੋਂ ਹੋਈ ਤੇ ਅੱਧੀ ਕਰਮ ਮੈਂ ਪੱਥਰ ਇੱਧਰ ਕਰਤਾ, ਤੇ ਉਹਨੇ ਗਾਂਹ ਵਾਲੇ ਨੇ ਮਿਣਤੀ ਹੋਈ, ਉਹਨੇ ਮੇਰੇ 'ਚ ਅੱਧੀ ਕਰਮ ਆ ਜਾਣਾ। ਜੇ ਪੱਥਰ ਇੱਧਰਲੇ ਪਾਸੇ ਕਰਤਾ, ਠੀਕ ਆ, ਇਹ ਬੰਦਾ ਮੇਰੇ ਵਿੱਚ ਆ ਗਿਆ, ਗਾਂਹ ਮੈਂ ਉੱਧਰਲੇ ਪਾਸੇ ਵੜ ਜਾਣਾ। ਜੇ ਐਂ ਨੂੰ ਕਰਤਾ ਤੇ ਓਨਾ ਹੀ ਐਂ ਨੂੰ ਹੋ ਜਾਣਾ ਵਾ, ਕਿਉਂਕਿ ਇਹ ਪੱਥਰ ਤੋਂ ਹੀ ਮਿਣਤੀ ਸ਼ੁਰੂ ਹੋਣੀ ਆ। ਆਹ ਮੇਰੀ ਪੈਲੀ ਹੱਦ ਤੇ ਆ, 40-36 ਦਾ ਕਿੱਲਾ ਹੁੰਦਾ ਵਾ, ਠੀਕ ਆ। ਹੱਦ ਤੇ ਆ ਕੇ ਪੈਲੀ ਕਈ ਵਾਰੀ ਤਾਂ 36 ਕਰਮਾਂ ਤੋਂ 2 ਕਰਮਾਂ ਪੈਲੀ ਜਾਂ ਤਾਂ ਵੱਧ ਜੂਗੀ, 36 ਤੋਂ 38 ਹੋ ਜੂ, ਜਾਂ ਹੱਦ ਤੇ ਆ ਕੇ ਪੈਲੀ ਘਟ ਜੂਗੀ, 2 ਕਰਮਾਂ ਘਟ ਗਈ ਤੇ ਮੰਨ ਲਾ 34 ਰਹਿ ਗਈ, ਜਾਂ ਕਰਮ ਘਟ ਗਈ। ਬਈ ਹੱਦ ਤੇ ਮਤਲਬ ਜੇ ਮੇਰੀ ਪੈਲੀ ਇੱਧਰੋਂ ਘਟ ਗਈ ਆ, ਉੱਧਰਲੇ ਪਾਸੇ ਪਾ ਦੇਣੀ, ਕਿਉਂਕਿ ਹੱਦ ਸਿੱਧੀ ਨਹੀਂ ਆਉਂਦੀ ਹੁੰਦੀ ਗੀ, ਉਹ ਕਿੱਲਿਆਂ 'ਚ ਪਾ ਕੇ ਪੂਰੀ ਕਰ ਦੇਣੀ ਆ। ਜੇ ਉੱਧਰੋਂ ਘਟ ਗਈ, ਇੱਧਰ ਆ ਕੇ ਵੱਧ ਜੂਗੀ। ਵੀ ਹੱਦ ਉੱਤੇ ਪੈਲੀ ਘਟਦੀ ਵੱਧਦੀ ਰਹਿੰਦੀ ਹੁੰਦੀ ਆ, ਕਦੇ ਵੀ ਪੂਰੀ ਨਹੀਂ ਆਉਂਦੀ ਹੁੰਦੀ ਗੀ, ਕਿਉਂਕਿ ਇਹ ਪੈਲੀ ਆ ਜਿਹੜੀ ਹੱਦ, ਜਿਵੇਂ ਆਹ ਕਿੱਲਾ ਮੇਰਾ ਹੁਣ ਉੱਥੋਂ ਵੱਟ ਆ, ਉਹ ਕਾਣੀ ਜਾਂਦੀ, ਕਾਣੋਂ ਵੰਡ ਚ ਆਉਂਦੀ, ਉੱਧਰੋਂ ਅੰਦਰ ਵੜ ਗਈ, ਉੱਧਰ ਨੂੰ ਬਾਹਰ ਨੂੰ ਨਿਕਲ ਗਈ, ਵੀ ਜਾਈ ਉੱਧਰ ਪੂਰੀ ਕਰ ਦੇਣੀ ਆ। ਤੇ ਅੱਗੇ ਜਿਹੜੇ ਬਜ਼ੁਰਗ ਸੀ, ਜਿਵੇਂ ਕਰਮ ਆ ਗਈ, ਕਰਮ ਦੋ ਲਾਂਘਾਂ ਦੀ, ਜੇ ਲਾਂਘਾਂ ਨਾ ਮਿਲਦੇ, ਦੋ ਲਾਂਘਾਂ ਆ ਗਈਆਂ, ਇੱਕ ਲਾਂਘ ਛੱਡ ਕੇ ਦੂਜੀ ਲਾਂਘ ਨੂੰ ਮਿਲਣਾ ਵਾ। ਤੇ ਅੱਗੇ ਬੁੜ੍ਹੇ ਫੀਤਾ ਤਾਂ ਹੁੰਦਾ ਨਹੀਂ ਸੀਗਾ, ਪੁਰਾਣੇ ਬਜ਼ੁਰਗ, ਉਹ ਜਿਵੇਂ ਕਰਮ ਬਣਾਉਂਦੇ ਸੀਗੇ, ਮੰਨ ਲਾ ਡੰਡਾ ਆ ਗਿਆ ਫੁੱਟ, ਫੁੱਟ ਉਹ ਆ ਮੁੱਠੀਆਂ ਮੀਚ ਕੇ ਨਾ ਅੰਗੂਠੇ ਖੁੱਲ੍ਹੇ ਛੱਡ ਕੇ ਇਹਦਾ ਫੁੱਟ ਮਿਣ ਲੈਂਦੇ ਸੀਗੇ। ਤੇ ਜਿਹੜੀ ਕਰਮ ਹੁੰਦੀ ਆ, ਜਿਵੇਂ ਆ ਡੰਡੇ ਦੀ ਬਣਾਈ ਹੁੰਦੀ ਆ, ਇਹ ਕਰਮ ਕਿੰਨੇ ਦੀ ਹੁੰਦੀ ਆ, ਕਿੰਨੇ ਫੁੱਟ ਦੀ ਹੁੰਦੀ ਆ? ਇਹ ਕਰਮ ਹੁੰਦੀ ਆ 5.5 ਫੁੱਟ ਦੀ, ਜਿਵੇਂ ਇਹ ਲੋਟ ਫੁੱਟ ਮਿਣ ਲੈਂਦੇ ਸੀ ਉਹ। ਆਹ ਅੰਗੂਠੇ ਖੁੱਲ੍ਹੇ ਛੱਡ ਲੈਂਦੇ, ਮੁੱਠੀਆਂ ਮੀਚ ਕੇ, ਆਹ 1 ਫੁੱਟ ਹੋ ਗਿਆ, ਆਹ ਗਾਂਹ 2 ਫੁੱਟ ਹੋ ਗਏ, ਤੇ 5.5 ਫੁੱਟ ਦੀ ਡੰਡੇ ਦੀ ਕਰਮ ਬਣਾ ਲੈਂਦੇ ਸੀਗੇ, ਵੀ ਕਰਮਾਂ ਉਵੇਂ ਪਾਈਆਂ ਜਾਂਦੀਆਂ ਸੀਗੀਆਂ। ਤੇ ਉਹਦਾ ਕਰਕੇ ਹੀ ਵੀ ਜਿਵੇਂ ਆਹ ਪੱਥਰ ਲੱਗਿਆ, ਇਹ ਸਾਡੇ ਇੱਕ ਦੇ ਲਈ ਨਹੀਂ, ਸਾਰਿਆਂ ਲਈ ਫਾਇਦੇਮੰਦ ਆ। ਜੇ ਪੱਥਰ ਇੱਧਰ ਉੱਧਰ ਹੋ ਗਿਆ, ਹੁਣ ਸਾਡੇ ਇੱਥੇ ਤਿੰਨ ਪੱਥਰ ਖੜ੍ਹੇ ਆ, ਇੱਕ ਪੱਥਰ ਆਹ ਖੜ੍ਹਾ ਵਾ, ਇੱਕ ਪੱਥਰ ਹੋ ਕੀਲੂ ਵਾਲੀ ਪਹੀ ਜਿੱਥੋਂ ਮੁੜਦੀ ਉੱਥੇ ਖੜ੍ਹਾ, ਇੱਕ ਪੱਥਰ ਹੋ ਉੱਥੇ ਖੜ੍ਹਾ ਵਾ। ਸਾਡੇ ਉੱਧਰ ਜਿਹੜੀ ਮਿਸਤਰੀਆਂ ਦੀ ਪੈਲੀ ਆ ਤੇ ਦੋ ਖੰਭੇ ਖੜ੍ਹੇ ਆ ਵੱਟ ਤੇ, ਕਿੱਲਾ ਬਾੜ ਸੂਏ ਤੋਂ ਛੱਡ ਕੇ, ਉਹਦੀ ਸੇਧ ਦੇ ਨਾਲ ਖਾਲੇ ਦੇ ਵਿੱਚ ਪੱਥਰ ਲੱਗਿਆ ਵਾ ਉਹ। ਤੇ ਉਹ ਪੱਥਰ ਆ ਜਿਹੜੇ, ਉਹ ਇਹਦੇ ਹਿਸਾਬ ਨਾਲ ਨਹੀਂ, ਇੱਥੋਂ ਉਹਦਾ ਜ਼ਿਆਦਾ ਕਿੱਲੇ ਬਣ ਜਾਂਦੇ, ਉਹ ਪੱਥਰ ਦੇ ਹਿਸਾਬ ਦੇ ਨਾਲ ਉੱਧਰ 5 ਕਿੱਲਿਆਂ ਦੀ ਲਾਮ ਹੋਊਗੀ ਜਿਹੜੀ ਵੀ 5 ਕਿੱਲਿਆਂ ਤੋਂ ਗਾਂਹ ਪੱਥਰ ਆਉਂਦਾ ਹੋਊਗਾ। ਵੀ ਇਹ ਪੱਥਰ ਜਿਹੜੀ ਪੈਲੀ ਦੀ ਮਿਣਤੀ ਆ, ਕਦੇ ਵੀ ਕਰਾਉਂਗੇ, ਜੇ ਇਹ ਪੱਥਰ ਆਪਾਂ ਪੈਲੀ ਪੂਰੀ ਕਰਨੀ ਹੋਵੇ ਤੇ ਆਪਾਂ ਕਹੀਏ ਜੀ ਮੇਰੀ ਪੈਲੀ ਘਟਦੀ, ਜੇ ਆਪਾਂ ਆਪਦੀ ਪੈਲੀ ਮਿਣਾਂਗੇ ਕੱਲੀ, ਪੱਥਰ ਤੋਂ ਨਹੀਂ ਮਿਣਾਂਗੇ। ਮੰਨ ਲਾ ਮੇਰੀ ਪੈਲੀ ਉੱਧਰੋਂ ਘਟਦੀ ਹੋਈ ਤੇ ਮੈਂ ਉਹਦੇ ਵਿੱਚ ਵੜ ਗਿਆ ਬੰਟੀ 'ਚ, ਇਹ ਕਰਮ, ਤੇ ਉਹ ਕਹੂਗਾ, ਉਹ ਗਾਂਹ ਮੁੜ ਕੇ ਉਹਦੇ 'ਚ ਵੜੂਗਾ, ਠੀਕ ਆ। ਇਹ ਸਹੀ ਮਿਣਤੀ ਆ ਇਹਨਾਂ ਤੋਂ ਹੀ ਆਉਣੀ ਹੁੰਦੀ, ਪੱਥਰਾਂ ਤੋਂ ਹੀ। ਜੇ ਪੱਥਰ ਇੰਚੀ ਉੱਧਰ ਹੋ ਗਿਆ ਜਾਂ ਫੁੱਟ ਉੱਧਰ ਹੋ ਗਿਆ, 2 ਫੁੱਟ ਉੱਧਰ ਹੋ ਗਿਆ ਨਾ, ਉਹ ਗਾਂਹ ਵਾਲੇ ਨੇ ਓਨਾ ਹੀ ਉੱਧਰ ਵੜਿਆ ਹੋਣਾ। ਇਹ ਨਹੀਂ ਗਾ ਵੀ ਮੈਂ ਵੱਟ ਇੱਧਰ ਕਰ ਲਈ ਜੀ, ਮੈਂ ਖਣੀ ਇਹਦੀ ਪੈਲੀ ਜ਼ਿਆਦੇ ਵਾਹੁਣ ਲੱਗ ਗਿਆ ਵਾਂ, ਤੇ ਉਹ ਜਿੱਦਣ ਮਿਣਤੀ ਹੋ ਗਈ, ਉਹਨੇ ਓਨਾ ਮੇਰੇ 'ਚ ਵੜਿਆ ਹੋਣਾ ਵਾ। ਇਹ ਪੱਥਰਾਂ ਦਾ। ਤੇ ਇਹ ਪੱਥਰ ਕਦੇ ਵੀ ਪੱਟਣੇ ਨਹੀਂ ਚਾਹੀਦੇ, ਇਹ ਸਾਰਿਆਂ ਦੇ ਲਈ, ਸਾਡਿਆਂ ਲਈ ਫਾਇਦੇਮੰਦ ਆ। ਜਿਵੇਂ ਹੁਣ ਕਈ ਆ ਕੱਸੀ ਦੇ ਖਾਲੇ ਸੀਗੇ, ਵੱਡੇ ਸੀਗੇ, ਜਿਵੇਂ ਕਈ ਵਾਰ ਪੈਲੀ ਵਾਹੁੰਦੇ ਜਾਂ ਕਈ ਵਾਰ ਕੰਬਾਈਨ ਲਾਉਣ ਲੱਗੇ ਪੱਟੇ ਜਾਂਦੇ ਆ, ਅਸੀਂ ਸਿੱਟ ਦਿੰਦੇ ਆ, ਸਿੱਟਣੇ ਨਹੀਂ ਚਾਹੀਦੇ, ਜਿੱਥੋਂ ਪੱਟਿਆ ਉੱਥੇ ਹੀ ਲਾਉਣਾ ਚਾਹੀਦਾ ਵਾ। ਇਹ ਜਿਹੜਾ ਪੱਥਰ ਆ, ਇਹ ਸਾਡੇ ਲਈ ਬਹੁਤ ਜਾਣੀ ਕਿ ਫਾਇਦੇਮੰਦ ਆ। ਤੇ ਬਾਕੀ ਜਿਹੜੀ ਉਹ ਹੱਦ ਆ, ਆਹ ਹੱਦ ਤੇ ਪੈਲੀ ਆ ਜਾਂਦੀ ਆ, ਮੇਰੀ ਆ ਜਾਂਦੀ ਆ, ਉਹ ਕੋਕਰੀ ਦੀ ਪੈਲੀ ਆ ਗਈ ਹੱਦ ਤੇ। ਤੇ ਹੱਦ ਤੁਸੀਂ ਦੇਖੋ ਐਂ ਤੁਰੀ ਆਉਂਦੀ ਸੱਪ ਵਾਂਗੂ, ਕਿਤੇ ਇੱਧਰ ਨੂੰ, ਕਿਤੇ ਇੱਧਰ ਨੂੰ। ਤੇ ਜੀ ਆਹ ਮਿਸਤਰੀਆਂ ਵਾਲੀ ਪੈਲੀ ਆ ਗਈ। ਇੱਥੇ ਪੱਥਰ ਖੜ੍ਹਾ ਸੀ, ਇਹ ਜਦੋਂ ਖਾਲ ਖੂਲ ਘੜ ਕੇ ਗਾਂਹ ਵਾਲੇ ਲਿਜਾਂਦੇ ਸੀਗੇ ਜਾਂ ਮੱਝਾਂ ਮੁੱਝਾਂ ਆਉਂਦੇ ਸੀ, ਇੱਥੋਂ ਪੱਟਤਾ। ਇੱਥੇ ਪੱਥਰ ਹੈ ਨਹੀਂ ਗਾ। ਆਹ ਜਿਹੜੀ ਮਿਸਤਰੀਆਂ ਵਾਲੀ ਵੱਟ ਆਉਂਦੀ ਨਾ ਸਾਹਮਣੇ ਸੇਧ ਆ, ਇਹਦੀ ਸੇਧ ਦੇ ਨਾਲ ਆਹ ਖਾਲ ਦੇ ਇੱਥੇ ਪੱਥਰ ਆਉਂਦਾ। ਮੈਂ ਦੇਖਿਆ ਸੀਗਾ ਜਦੋਂ ਅਸੀਂ ਪੈਲੀ ਮਾਮਲੇ ਦੇ ਦਿੰਦੇ ਸੀਗੇ, ਇੱਥੇ ਪੱਥਰ ਆਉਂਦਾ ਖਾਲ ਦੇ ਵਿੱਚ।
ਤੇ ਆਹ ਖਾਲ ਚਲੋ ਵੱਟ ਇੱਧਰ ਉੱਧਰ ਹੋ ਜਾਂਦੀਆਂ ਵਾ ਘਟਦਿਆਂ ਘੁਟਦਿਆਂ ਤੋਂ, ਤੇ ਇੱਥੇ ਪੱਥਰ ਆ ਜਾਂਦਾ। ਉਹ ਪੁਲੀ ਮੇਰੀ ਨੱਪੀ ਵੀ ਆ, ਪੁਲੀ ਇੱਧਰ ਨੂੰ ਗਈ ਵੀ ਆ, ਖਾਲ ਸਾਰੀ ਘਟ ਕੇ ਐਂ ਨੂੰ ਗਈ ਵੀ ਆ। ਇਹ ਆਹ ਵੱਟ ਦੀ ਸੇਧ ਨਾਲ ਇੱਥੇ ਪੱਥਰ ਆ ਜਾਂਦਾ ਵਾ। ਇੱਥੋਂ ਪੱਥਰ ਪੱਟਤਾ ਕਿਸੇ ਨੇ, ਕਿਉਂਕਿ ਜਦੋਂ ਵੀ ਪੈਲੀ ਉਹ ਜਾਂਦਾ ਪੱਥਰ, ਮੰਨ ਲਾ ਇੱਥੇ ਖੰਭਾ ਵੀ ਸੀਗਾ, ਆਹ ਲਾਈਨ ਤਾਂ ਬਾਅਦ ਚ ਨਿਕਲੀ ਤਲਵੰਡੀ ਵਾਲੀ। ਪਹਿਲਾਂ ਉਹ ਮੋਟਰ ਤੋਂ ਕਿਲੀ, ਉਹ ਜਿਹੜਾ ਸੇਲਰ ਕੋਲੇ ਟਰਾਂਸਫਾਰਮ ਖੜ੍ਹਾ, ਉਹ ਤੋਂ ਲਾਈਟ ਆਉਂਦੀ ਸਾਨੂੰ। ਇੱਥੋਂ ਆ ਕੇ ਤੇ ਐਂ ਜਾਂਦੀ ਸੀਗੀ। ਇੱਥੇ ਖਿੱਚ ਵੀ ਖੜ੍ਹੀ ਸੀ ਉਹਦੇ ਨਾਲ, ਉਹ ਖਿੱਚ ਖੁੱਚ ਪੱਟਦਿਆਂ ਤੋਂ ਜਾਂ ਪੱਟਿਆ ਗਿਆ, ਜਾਂ ਮੰਨ ਲਾ ਅੱਗੇ ਜਿਹੜੇ ਆਹ ਖੰਭੇ ਆ, ਉਹ ਮੇਰੇ ਵੀ ਪਿਆ ਵਾ, ਚਾਰ ਸੂਤੇ ਸਰੀਆਂ ਦੇ ਆ ਜਾਂਦੇ ਆ, ਉਹ ਵੀ ਐਂ ਸਰੀਆਂ ਦੇ ਬਣੇ ਸੀ ਜਾਂ ਉਵੇਂ ਕੋਈ ਪੱਟ ਕੇ ਲੈ ਗਿਆ। ਤੇ ਉਹ ਖੰਭਾ ਇੱਥੇ ਆਉਂਦਾ ਪੱਥਰ, ਆਹ ਵੱਟ ਦੀ ਸੇਧ ਨਾਲ ਮਿਸਤਰੀਆਂ ਦੀ ਨਾ, ਆਹ ਖਾਲ ਦੇ ਬਿਲਕੁਲ ਇੱਥੇ ਵਿਚਾਲੇ ਆ ਜਾਂਦਾ ਇੱਥੇ, ਕਿਉਂਕਿ ਖਾਲ ਦੀ ਵੱਟ ਐਂ ਨੂੰ ਆਈ ਵੀ ਆ। ਉਹ ਪੁਲੀ ਆ ਜਿਹੜੀ, ਪੁਲੀ ਐਂ ਨੂੰ ਰਹਿ ਜਾਂਦੀ ਸਾਰੀ, ਖਾਲ ਇੱਧਰ ਆ ਜਾਂਦੀ, ਇੱਥੇ ਆ ਜਾਂਦੀ ਆਹ ਵੱਟ ਦੀ ਸੇਧ ਦੇ ਨਾਲ। ਜਦੋਂ ਵੀ ਕਿਸੇ ਨੇ ਮਿਣਤੀ ਕਰਨੀ ਆ, ਇਹ ਨਾ ਹੋਵੇ ਵੀ ਪੱਥਰ ਗਾਂਹ ਪਿਛਾਂਹ ਕੱਢਿਆ, ਬੰਦਾ ਉਹ ਤੋਂ ਮਿਣੀ ਜਾਵੇ ਤੇ ਗਾਂਹ ਪੈਲੀ ਦਾ ਸਾਰੀ ਦਾ ਰੌਲਾ ਪੈ ਜੇ। ਅਸਲ ਵਿੱਚ ਪੱਥਰ ਆਹ ਮਿਸਤਰੀਆਂ ਦੀ ਵੱਟ ਦੀ ਸੇਧ ਨਾਲ ਇੱਥੇ ਆਉਂਦਾ ਵਾ, ਕਿਉਂਕਿ ਤਾਂ ਦਿਖਾਇਆ, ਕਈ ਵਾਰੀ ਜਦੋਂ ਪੈਲੀ ਮਿਣਨ ਲੱਗੀਏ, ਬੰਦਾ ਪੱਥਰ ਤੋਂ ਹੀ ਮਿਣਦਾ ਵਾ, ਵੀ ਉਹ ਪੱਥਰ ਪੱਟ ਕੇ ਜਾਂ ਕਿਸੇ ਨੇ ਗਾਂਹ ਪਿਛਾਂਹ ਕਰਤਾ ਹੋਵੇ ਤੇ ਜਾਂ ਮੰਨ ਲਾ ਪੱਟ ਕੇ ਸੁੱਟਤਾ ਹੋਵੇ, ਵੀ ਅਗਲਾ ਇੱਧਰੋਂ ਮਿਣਨ ਲੱਗੇ, ਆਹ ਪੱਥਰ ਤੇ ਉੱਧਰੋਂ ਵੀ ਮੈਨੂੰ ਲੱਗਦਾ ਪਤਾ ਨਹੀਂ ਹੈਗੇ ਆ ਕਿ ਲੋਕਾਂ ਨੇ ਪੱਟ ਕੇ ਜਿਵੇਂ ਵਿੱਚ ਆ ਕੇ ਸੁੱਟ ਤੇ। 5 ਕਿੱਲਿਆਂ ਦੀ ਲਾਮ ਤੇ ਹੀ ਪੱਥਰ ਆਉਣਾ ਵਾ, ਉਹ ਸੁੱਟ ਤੇ ਵੀ ਇੱਧਰਲਾ ਪੱਥਰ ਇੱਥੇ ਆਉਂਦਾ ਵਾ। ਆਹ ਵੱਟ ਆ ਜਿਹੜੀ ਮਿਸਤਰੀਆਂ ਦੀ ਆਉਂਦੀ ਪੈਲੀ ਆ ਗਈ, ਆਹ ਵੱਟ ਦੀ ਬਿਲਕੁਲ ਸੇਧ ਨਾਲ ਆਹ ਇਹਦੇ ਖਾਲੇ ਦੇ ਇੱਥੇ ਆਉਂਦਾ ਪੱਥਰ ਉਹ। ਆਹ ਸੂਏ ਦੇ ਨਾਲ ਜਿਵੇਂ ਸੂਆ ਆ ਗਿਆ ਕਿੱਲਾ ਵੱਟ, ਵੱਟ ਦੇ ਇੱਥੇ ਹੀ ਆਉਂਦਾ ਉਹ ਪੱਥਰ। ਤੇ ਇਹ ਵੱਟ ਤੋਂ ਗਾਂਹ ਆ ਗਿਆ ਉਹ ਕੀਲੂ ਦੇ ਮੱਥੇ, ਤੇ ਤੀਜਾ ਆ ਗਿਆ ਤੇ ਇੱਕ ਇੱਧਰ ਹੋਊਗਾ, ਵੀ ਚਾਰੇ ਪਾਸੇ ਨੂੰ ਲਾਮ ਆਉਣੀ ਆ। ਜਿਵੇਂ ਆਹ ਖਾਲੇ ਦੇ ਪਹਿਲੀ ਸਾਈਡ ਵੀ ਪੈਲੀ ਚਲੀ ਜਾਂਦੀ ਅਜੀਤਵਾਲ ਦੀ, ਤੇ ਆਹ ਪੱਥਰ ਤੋਂ ਮਿਣੀ ਜਾਂਦੀ ਵੀ ਇਹ ਪੱਥਰ ਇਹਦੀ ਸੇਧ ਨਾਲ ਲੱਗਿਆ ਵਾ, ਇੱਥੋਂ ਪੱਟਤਾ, ਇੱਥੇ ਸੀਗਾ, ਜਾਂ ਤਾਂ ਖਾਲ ਖੂਲ ਘੱਟ ਕੇ ਲੈ ਜਾਂਦੇ, ਉਹਨਾਂ ਨੇ ਪੱਟਤਾ, ਜਾਂ ਪਸ਼ੂ ਪਸ਼ੂ ਆਉਂਦੇ, ਜਾਂ ਇੱਥੇ ਖਿੱਚ ਖੜ੍ਹੀ ਸੀ, ਖੰਭਾ ਖੜ੍ਹਾ ਸੀ, ਖਿੱਚ ਪੱਟਣ ਲੱਗਿਆਂ ਤੋਂ ਪੱਟਿਆ ਗਿਆ। ਵੀ ਜੇ ਕਿਤੇ ਗਾਂਹ ਪਿਛਾਂਹ ਇੱਧਰੋਂ ਪੱਟ ਕੇ ਐਂ ਕੀਤਾ ਹੋਇਆ ਜਾਂ ਐਂ ਕੀਤਾ ਹੋਇਆ, ਤੇ ਉਹ ਇਹ ਨਹੀਂ ਗਾ ਵੀ ਮੇਰੀ ਪੈਲੀ ਜਾਂ ਆਹ ਪੈਲੀ ਦਾ, ਉਹ ਜਿੰਨੇ ਵੀ 5 ਕਿੱਲਿਆਂ ਦਾ ਹੀ ਉਹਨਾਂ ਦਾ ਗਾਂਹ ਪਊ, ਗਾਂਹ ਉਹਨਾਂ ਦਾ ਪਊ ਜੇ ਪੱਥਰ ਨਾ ਹੋਇਆ, ਵੀ ਪੱਥਰ ਤੋਂ ਹੀ ਪੈਲੀ ਮਿਣੀ ਜਾਂਦੀ ਆ। ਇਹ ਇੱਥੇ ਸੀਗਾ, ਮੈਂ ਆਪ ਦੇਖਿਆ, ਉਦੋਂ ਪੈਲੀ ਨਹੀਂ ਕਰਦੇ ਸੀ, ਮਾਮਲੇ ਤੇ ਦਿੰਦੇ ਸੀਗੇ ਤੇ ਖੇਤ ਖੂਤ ਆਉਂਦੇ ਸੀ, ਇੱਥੇ ਗੱਡਿਆ ਵਾ ਸੀ ਆਹ ਵੱਟ ਦੀ ਸੇਧ ਨਾਲ।